ਇਹ ਜਿਵੇਂ ਤੁਹਾਨੂੰ ਪਤਾ ਜੀ, 14 ਤਰੀਕ ਨੂੰ, 14/3 ਨੂੰ ਇੱਥੇ ਪੰਡੋਰੀ ਗੋਲਾ ਪਿੰਡ 'ਚ ਇੱਕ ਜਸਬੀਰ ਸਿੰਘ ਜਿਹੜਾ ਸੁਨਿਆਰਾ ਸੀਗਾ, ਉਹਦੇ ਉੱਤੇ ਫਾਇਰਿੰਗ ਹੋਈ ਸੀਗੀ ਦੁਪਹਿਰ ਦੇ ਟਾਈਮ। ਤੇ ਉਹ ਤੋਂ ਬਾਅਦ 'ਚ ਜਦੋਂ ਉਹਨਾਂ ਨੂੰ ਪਤਾ ਪੁੱਛਿਆ ਤੇ ਉਹ ਕਹਿੰਦੇ ਵੀ ਪਹਿਲੇ ਮੈਨੂੰ ਜੱਸਲ ਦਾ ਫੋਨ ਆਇਆ ਸੀਗਾ, ਫਿਰੌਤੀ ਵਾਸਤੇ ਪੈਸੇ ਮੰਗੇ ਸੀਗੇ 10 ਲੱਖ ਰੁਪਈਆ। ਉਸ ਤੋਂ ਬਾਅਦ ਫਿਰ ਸਤਨਾਮ ਸੱਤੇ ਦਾ ਫੋਨ ਆਇਆ ਸੀ ਨੌਸ਼ਹਿਰੇ ਵਾਲੇ ਦਾ ਕਿ 10 ਲੱਖ ਰੁਪਈਆ ਦਿਓ ਤੇ 10 ਤੋਲੇ ਗਹਿਣਾ ਦਿਓ, ਗਰੀਬ ਕੁੜੀਆਂ ਦੇ ਵਿਆਹ ਵੀ ਕਰਨੇ ਆ। ਤੇ ਉਹਨੇ ਮਨਾ ਕਰਤਾ, ਦਿੱਤੇ ਨਹੀਂ। ਤੇ ਉਸ ਤੋਂ ਬਾਅਦ ਉਹਨੇ ਜਿਹੜੇ ਆ ਦੋਸ਼ੀ ਅਸੀਂ ਫੜੇ ਆ, ਇਹਨਾਂ ਨੂੰ ਫੋਨ ਰਾਹੀਂ ਕਿਹਾ ਕਿ ਗੁਰਲਾਲ, ਜਿਹੜਾ ਕਿ ਪਹਿਲੇ 3 ਮਹੀਨੇ ਪਹਿਲੇ ਹੀ ਕੁਵੈਤ 'ਚ ਰਹਿ ਕੇ ਆਇਆ, ਤਿੰਨ ਚਾਰ ਉੱਥੇ ਜੀਸੀਬੀ ਵਗੈਰਾ ਚਲਾਉਂਦਾ ਰਿਹਾ 3 ਸਾਲ, 4 ਸਾਲ। ਔਰ ਇਹਨੂੰ ਫੋਨ ਕੀਤਾ ਇਹਦੇ ਕਜ਼ਨ ਦੇ ਥਰੂ ਕਿ ਜਾ ਕੇ ਤੁਸੀਂ ਉੱਥੇ ਅਸੀਂ ਪੈਸੇ ਮੰਗੇ ਆ 10, ਤੇ ਉਹਨੂੰ ਜਾ ਕੇ ਉੱਥੇ ਗੋਲੀਆਂ ਮਾਰ ਕੇ ਆਓ, ਪੈਸੇ ਨਹੀਂ ਦਿੰਦਾ। ਉਹ ਇਹ ਚਾਰ ਜਣੇ ਸੀਗੇ, ਦੋ ਅਸੀਂ ਅਰੈਸਟ ਕਰ ਲਏ, ਇੱਕ ਗੁਰਲਾਲ, ਇੱਕ ਨਵਰਾਜ। ਇਹ ਵੈਸੇ ਇਹਦਾ ਪਿੰਡ ਬਾਬੇ ਬਕਾਲੇ 'ਚ ਪੈਂਦਾ ਗੁਰਲਾਲ ਦਾ, ਲੇਕਿਨ ਇਹ ਆਪਣੇ ਨਾਨਕੇ ਪਿੰਡ ਵਰਪਾਲ ਰਹਿ ਰਿਹਾ। ਤੇ ਉਹ ਇਹ ਚਾਰ ਜਣੇ ਆਉਂਦੇ ਆ, ਦੋ ਜਣੇ ਬੈਕਅਪ ਤੇ ਰਹਿੰਦੇ ਤੇ ਦੋ ਜਣੇ ਮੋਟਰਸਾਈਕਲ ਤੇ ਜਾ ਕੇ ਜਿਹੜਾ ਉਹਦੀ ਦੁਕਾਨ ਤੇ ਫਾਇਰ ਕਰਕੇ ਆਉਂਦੇ ਆ।
ਸਰ, ਇਹ ਇਹਨਾਂ ਨੂੰ ਫੋਨ ਕਿਹਨੇ ਕੀਤਾ ਸੀ ਮਤਲਬ ਕਿ ਫਾਇਰਿੰਗ ਵਾਸਤੇ?
ਇਹਨਾਂ ਨੂੰ ਫੋਨ ਇਹਦਾ ਇੱਕ ਗੁਰਲਾਲ ਹੈ ਜੀ, ਇਹਦਾ ਕਜ਼ਨ ਹੈ ਉੱਥੇ ਬਾਹਰ, ਉਹਦੇ ਥਰੂ ਉਹ ਜੈਸਲ ਦੇ ਨਾਲ ਉਹਦਾ ਮੇਲ ਮਿਲਾਪ ਹੈਗਾ।
ਲੰਡਾ ਗਰੁੱਪ ਦੇ ਬੰਦੇ ਸਾਰੇ?
ਲੰਡਾ ਤਾਂ ਨਹੀਂ ਕਹਿ ਸਕਦੇ, ਸਤਨਾਮ ਸੱਤੇ ਦੇ ਨਾਲ ਜੁੜੇ ਤਾਂ ਹੋਏ ਆ, ਜੈਸਲ ਸੱਤਾ ਉਹ ਸਾਰਾ ਤੇ ਉਹਦੇ ਨਾਲ।
ਕੋਈ ਹਥਿਆਰ ਵਗੈਰਾ?
ਹਥਿਆਰ ਵੀ ਕੋਈ ਬਰਾਮਦ ਹੈ ਸਰ?
ਮਾਮਲੇ ਦਰਜ ਆ?
ਪਹਿਲੇ ਹਜੇ ਤੱਕ ਤਾਂ ਕੁਛ ਨਹੀਂ, ਕਿਉਂਕਿ ਇਹਨੂੰ 3 ਮਹੀਨੇ ਹੀ ਹੋਏ ਆ ਆਏ ਨੂੰ ਗੁਰਲਾਲ ਨੂੰ। ਬਾਕੀ ਅਸੀਂ ਇੰਟਰੋਗੇਟ ਕਰਾਂਗੇ ਤਾਂ ਪਤਾ ਲੱਗ ਜਾਏਗਾ ਵੀ ਕੋਈ ਹੋਰ ਵੀ ਆ ਕਿ ਇੱਕ ਤਾਂ ਇਹਦੇ ਕੋਲੋਂ ਜੀ ਆਹ ਪਿਸਟਲ ਬਰਾਮਦ ਹੋਈ ਹੈ ਜਿਹੜੀ, ਤੇ ਇੱਕ ਇਹਦਾ ਹੈਗਾ ਫੋਨ ਹੈਗਾ, ਉਹ ਅਸੀਂ
ਕੀ ਕੀ ਬਰਾਮਦਗੀ ਹੋਈ ਇਹਨਾਂ ਵਿੱਚ? ਗੋਲੀ ਇਸੇ ਪਿਸਟਲ ਨਾਲ ਚੱਲੀ ਸੀ?
ਬਿਲਕੁਲ ਜੀ, ਇਸੇ ਪਿਸਟਲ ਦੇ ਨਾਲ। ਇੱਕ ਹੋਰ ਨਹੀਂ, ਹੋਰ ਵੀ ਪਿਸਟਲ ਹੈਗੇ ਆ, ਇਹ ਤਾਂ ਇਹਦੇ ਕੋਲ ਰਿਕਵਰ ਹੋਇਆ, ਬਟ ਜਿਹੜੀ ਹੈ ਉਸ ਦਿਨ ਫਾਇਰਿੰਗ ਹੋਈ ਹੈ, ਉਹ ਮੇਰੇ ਖਿਆਲ ਇਹ ਵੀ ਪਿਸਟਲ ਯੂਜ਼ ਹੋਈ ਹੈ, ਇੱਕ ਹੋਰ ਵੀ ਪਿਸਟਲ ਯੂਜ਼ ਹੋਈ ਹੈ, ਦੋ ਪਿਸਟਲ ਯੂਜ਼ ਹੋਏ।
ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਨੇ ਉਹ ਬਰਾਮਦ ਹੋ ਗਿਆ?
ਨਹੀਂ, ਉਹ ਮੋਟਰਸਾਈਕਲ ਨਹੀਂ ਹਜੇ ਬਰਾਮਦ ਹੋਇਆ। ਹੁਣ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਤਾਂ ਬਾਕੀ ਹੋਰ ਜਿਹੜੀ ਰਿਕਵਰੀ।
ਇਹਨਾਂ ਦੀ ਕਿੱਦਾਂ ਗ੍ਰਿਫਤਾਰੀ ਕੀਤੀ ਸਰ?
ਇਹਨਾਂ ਦਾ ਵੀ ਸਾਡੀ ਟੀਮਸ ਤਾਂ ਲੱਗੀਆਂ ਹੀ ਹੋਈਆਂ ਸੀਗੀਆਂ ਤੇ ਉਹਦੇ 'ਚ ਜਦੋਂ ਅਸੀਂ ਕਰਦੇ ਕਰਦੇ ਇਹਨਾਂ ਤੱਕ ਪਹੁੰਚ ਗਏ ਕਿ ਹਾਂ, ਇਹ ਬੰਦੇ ਪਿਨ ਪੁਆਇੰਟ ਹੋ ਗਏ ਸਾਨੂੰ, ਤੇ ਕੁਝ ਪਤਾ ਲੱਗਿਆ ਸੀ ਵੀ ਐਨਡੀ ਉਂਡੀ ਦਾ ਵੀ ਕੰਮ ਕਰਦੇ ਆ ਇਹ, ਤੇ ਉਹਦੇ ਥਰੂ ਅਸੀਂ ਕੋਈ ਮੈਸੇਜ ਆਇਆ ਵੀ ਇੱਦਾਂ ਐਨਡੀ ਦਾ ਕੰਮ ਕਰਦੇ ਔਰ ਪਿਸਟਲ ਪੁਸਟਲ ਵੀ ਹੈਗਾ, ਤਾਂ ਸ਼ਾਇਦ ਇਹਨਾਂ ਨੇ ਕਿਤੇ ਥ੍ਰੈਟ 'ਚ ਗੋਲੀ ਗਾਲੀ ਵੀ ਚਲਾਈ ਹੈ, ਤਾਂ ਉਸ ਤੋਂ ਕਰਦੇ ਹੋਏ ਅਸੀਂ ਅੱਗੇ ਪਹੁੰਚ ਗਏ ਇਹਨਾਂ ਤੱਕ।
ਹੋਰ ਵੀ ਖੁਲਾਸੇ ਹੋਣ ਦੀ ਆਸ ਇਹਨਾਂ ਪਾਸੋਂ ਵੀ ਵੱਡੇ?
ਹਾਂਜੀ, ਉਹ ਇੰਟਰੋਗੇਸ਼ਨ ਤੇ ਪਤਾ ਲੱਗ ਜੂ। ਬਾਕੀ ਦੋ ਬੰਦੇ ਵੀ ਜਿਹੜੇ ਰਹਿੰਦੇ ਆ, ਉਹ ਵੀ ਜਦੋਂ ਫੜੇ ਜਾਣਗੇ, ਉਹ ਵੀ ਵਰਪਾਲ ਦੇ ਹੀ ਹੈਗੇ ਨੇ, ਪਿੰਡ ਦੇ ਹੀ।
ਕਿੰਨੀ ਕੁ ਉਮਰ ਹੈਗੀ ਨੌਜਵਾਨਾਂ ਦੀ?
ਇਹਨਾਂ ਦੀ ਕੋਈ ਜ਼ਿਆਦਾ ਨਹੀਂ ਜੀ, 25 ਤੋਂ 30 ਸਾਲ ਦੇ ਵਿੱਚ ਹੀ ਹੈ ਸਾਰੇ। 22, 23 ਸਾਲ, 22 ਸਾਲ, 23 ਸਾਲ, 24 ਸਾਲ, 25 ਸਾਲ, ਇੰਨੇ ਕੋਈ ਹੈ।
ਓਕੇ।